ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਗੱਲਬਾਤ ਸੁਣਾਵਾਂਗੇ ਗਿੱਦੜ ਤੇ ਉੱਠ ਬਾਰੇ ਜੀ। ਗਿੱਦੜ ਤੇ ਉੱਠ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਇਹ ਕਹਾਣੀ ਕਾਲਪਨਿਕ ਹੈ, ਇਹਦੇ ਵਿਅਕਤੀਗਤ ਤੌਰ ਦੇ ਉੱਤੇ ਕਿਸੇ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ ਜੀ। ਇਹ ਗੱਲਬਾਤ ਸਿਰਫ ਮਨੋਰੰਜਨ ਲਈ ਹੈ, ਹਾਸੇ ਠੱਠੇ ਲਈ ਹੈ ਤੇ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਇੱਕ ਵਾਰ ਕਹਿੰਦੇ ਵੀ ਕਿਸੇ ਨੇ ਚੁੱਭੜਾਂ ਦਾ ਬਾੜਾ ਬੀਜਿਆ ਹੋਇਆ ਸੀਗਾ। ਚੁੱਭੜਾਂ ਦਾ ਬਾੜਾ ਬੀਜਿਆ ਹੋਇਆ ਸੀ, ਮਾਰੂ ਜ਼ਮੀਨ ਸੀ ਤੇ ਉੱਥੇ ਚੁੱਭੜ ਹੁੰਦੇ ਹੁੰਦੇ ਸੀ। ਪਾਣੀ ਧਾਣੀ ਦਾ ਸਾਧਨ ਘੱਟ ਸੀਗਾ ਤੇ ਜੋ ਵੀ ਮੀਂਹ ਬਰਸਾਤ ਆਉਂਦੀ ਹੈ ਤੇ ਉੱਥੇ ਚੁੱਭੜ ਮਤੀਰੇ ਬੀਜ ਲੈਂਦਾ ਸੀਗਾ ਉਹ। ਜਦੋਂ ਚੁੱਭੜ ਮਤੀਰੇ ਉੱਥੇ ਹੁੰਦੇ ਸੀ ਤੇ ਇੱਕ ਦਿਨ ਜਿਹੜੇ ਗਿੱਦੜ ਤੇ ਉੱਠ ਸੀਗੇ, ਗਿੱਦੜ ਤੇ ਉੱਠ ਜਦੋਂ ਉੱਥੇ ਗਏ ਤੇ ਉਹਨਾਂ ਨੇ ਆਖਿਆ ਵੀ ਬੜੇ ਚੁੱਭੜ ਇੱਥੇ ਤੇ ਬੜੇ ਮਤੀਰੇ ਹੈ, ਤੇ ਉਹਦੇ ਨਾਲ ਹੀ ਗਮਾਰੇ ਦੀਆਂ ਫਲੀਆਂ ਲੱਗੀਆਂ ਹੋਈਆਂ ਸੀਗੀਆਂ। ਗਮਾਰੇ ਦੀਆਂ ਫਲੀਆਂ ਲੱਗੀਆਂ ਹੋਈਆਂ ਸੀ ਤੇ ਉੱਠ ਕਹਿੰਦਾ, ਯਾਰ ਵੀ ਮੈਂ ਤਾਂ ਗਮਾਰੇ ਦੀਆਂ ਫਲੀਆਂ ਖਾਣ ਆ ਜਾਇਆ ਕਰੂੰਗਾ, ਤੇ ਗਿੱਦੜ ਕਹਿੰਦਾ, ਮੈਂ ਚੁੱਭੜ ਮਤੀਰੇ ਖਾਣ ਆ ਜਾਇਆ ਕਰੂੰਗਾ, ਵੀ ਜਗ੍ਹਾ ਤਾਂ ਠੀਕ ਹੈ ਇਹ, ਆਪਾਂ ਵੀ ਰੋਜ਼ ਆਇਆ ਕਰਕੇ ਵੀ ਪੜਦੇ ਨਾ ਆ ਜਾਇਆ ਕਰਾਂਗੇ। ਕਰਦੇ ਕਰਾਉਂਦੇ ਤੇ ਗਿੱਦੜਾ ਇੱਕ ਦਿਨ ਬੋਲਦਾ ਫਿਰ ਉਸ ਨੂੰ, ਉੱਠ ਨੂੰ ਕਹਿੰਦਾ ਵੀ ਮਾਮਾ, ਚੱਲ ਗਏ ਆਪਾਂ ਕੱਲ੍ਹ ਵਾਲੀ ਜਗ੍ਹਾ ਤੇ, ਮੈਂ ਚੁੱਭੜ ਖਾ ਆਊਂਗਾ ਤੇ ਤੂੰ ਗਮਾਰੇ ਦੀਆਂ ਫਲੀਆਂ ਖਾ ਆਈਂ। ਤੇ ਉਹ ਕਹਿੰਦਾ, ਚੰਗਾ ਚੱਲ ਬਾਈ। ਦੋਨੇ ਜਣੇ ਤੁਰੇ ਜਾਂਦੇ ਆ, ਚਲੋ ਚਾਲ ਤੁਰੇ ਜਾਂਦੇ ਆ। ਤੇ ਗਿੱਦੜ ਤਾਂ ਗਿੱਦੜ ਦਾ ਢਿੱਡ ਛੋਟਾ ਸੀਗਾ ਤੇ ਗਿੱਦੜ ਛੇਤੀ ਰੱਜ ਲਿਆ। ਗਿੱਦੜ ਰੱਜ ਰੁੱਜ ਕੇ ਤੇ ਟਿੱਬੇ ਦੇ ਉੱਤੇ ਹੋ ਕੇ ਬਹਿ ਗਿਆ। ਜਦੋਂ ਗਿੱਦੜ ਟਿੱਬੇ ਦੇ ਉੱਤੇ ਹੋ ਕੇ ਬਹਿ ਗਿਆ ਤੇ ਉੱਠ ਦਾ ਢਿੱਡ ਵੱਡਾ ਸੀਗਾ, ਉੱਠ ਹੁਣ ਕਿਉਂ ਰੱਜਦਾ ਗਾ? ਉੱਠ ਕਹਿੰਦਾ ਵੀ ਮੈਨੂੰ ਰੱਜ ਲੈਣ ਦੇ, ਮੈਨੂੰ ਬੋਲ ਨਾ ਮਾਰੀਂ ਛੇਤੀ ਤੂੰ, ਤੇ ਜਦੋਂ ਮੈਂ ਰੱਜ ਲਿਆ ਵੀ ਮੈਂ ਤੈਨੂੰ ਉਦੋਂ ਕਹੂੰਗਾ ਵੀ ਚੱਲ ਗਏ। ਤੇ ਗਿੱਦੜ ਆਸੇ ਪਾਸੇ ਦੇਖੀ ਗਿਆ, ਨਿਗਾਹ ਦੇ ਉੱਤੇ ਬਹਿ ਗਿਆ ਉੱਚੇ ਟਿੱਬੇ ਦੇ ਉੱਤੇ ਚੜ੍ਹ ਕੇ। ਤੇ ਜਦੋਂ ਉੱਚੇ ਗਿੱਦੜ ਉੱਚੇ ਟਿੱਬੇ ਦੇ ਉੱਤੇ ਚੜ੍ਹ ਕੇ ਬਹਿ ਗਿਆ ਤੇ ਗਿੱਦੜ ਕਹਿੰਦਾ, ਚੱਲ ਮਾਮਾ ਚੱਲ ਗਏ ਹੁਣ, ਦਵਾ ਦਵ ਖਾ ਲੈ ਯਾਰ, ਤੂੰ ਤਾਂ ਟਾਈਮ ਹੀ ਬਾਹਲਾ ਲਾਈ ਜਾਂਦਾ ਵਾ। ਉਹ ਕਹਿੰਦਾ, ਯਾਰ ਹੁਣ ਤੇਰਾ ਨਿੱਕਾ ਜਿਹਾ ਢਿੱਡ ਸੀਗਾ, ਤੂੰ ਤਾਂ ਰੱਜ ਕੇ ਤਾਹਾਂ ਚੜ੍ਹ ਕੇ ਬਹਿ ਗਿਆ ਟੌਰ ਨਾਲ, ਵੀ ਐਂ ਕਿਵੇਂ ਚੱਲ ਗਈ, ਮੈਨੂੰ ਤਾਂ ਰੱਜ ਲੈਣ ਦੇ। ਤੇ ਜਦੋਂ ਤੇ ਉੱਠ ਖਾਈ ਗਿਆ, ਦਵਾ ਦਵ ਗਮਾਰੇ ਦੀਆਂ ਫਲੀਆਂ ਖਾਈ ਗਿਆ। ਤੇ ਗਿੱਦੜ ਕਹਿੰਦਾ ਵੀ ਮਾਮਾ, ਹੁਣ ਤਾਂ ਹੋ ਦੇਖ ਕੋਈ ਖੇਤ ਦਾ ਰਾਖਾ ਆਉਂਦਾ ਗਾ ਤੇ ਆਪਾਂ ਨੂੰ ਦੋਨਾਂ ਨੂੰ ਕੁੱਟੂਗਾ ਸਲੰਗਾਂ ਨਾਲ, ਤੇ ਚੱਲ ਚੱਲ ਗਏ।
ਊਠ ਕਹਿੰਦਾ ਵੀ ਜਦੋਂ ਉਹ ਨੇੜੇ ਜਿਹੇ ਆ ਗਿਆ, ਉਦੋਂ ਤੂੰ ਛਾਲ ਮਾਰ ਕੇ ਨਾ ਤੇ ਮੇਰੇ ਢੂਹੇ ਦੇ ਉੱਤੇ ਚੜ੍ਹ ਜੀਂ ਤੇ ਆਪਾਂ ਭੱਜ ਚੱਲਾਂਗੇ। ਜਦੋਂ ਉਹ ਨੇੜੇ ਜਿਹੇ ਆਇਆ ਤੇ ਕੁੱਤੇ ਵੀ ਲਈ ਆਉਂਦਾ ਸੀ ਨਾਲ ਉਹ, ਉਹ ਵੀ ਅੱਕਿਆ ਪਿਆ ਸੀਗਾ ਵੀ ਰੋਜ਼ ਨੁਕਸਾਨ ਕਰ ਜਾਂਦੇ ਆ ਜੀ। ਤੇ ਗਿੱਦੜ ਤਾਂ ਛਾਲ ਮਾਰ ਕੇ ਤੇ ਊਠ ਦੇ ਢੂਹੇ 'ਤੇ ਚੜ੍ਹ ਗਿਆ ਤੇ ਦੋਨੇ ਭੱਜੇ ਜਾਂਦੇ ਆ, ਭੱਜੇ ਜਾਂਦੇ ਆ, ਭੱਜੇ ਜਾਂਦੇ ਆ, ਮਗਰ ਕੁੱਤੇ ਪੈ ਗਏ ਤੇ ਊਠ ਭਾਈ ਕਿੱਥੇ ਡਾਹ ਦਿੰਦਾ। ਤੇ ਜਦੋਂ ਭੱਜੇ ਜਾਂਦੇ ਆ ਤੇ ਉਦੋਂ ਬਾਅਦ ਜਦੋਂ ਊਠ ਸੂਆ ਟੱਪਣ ਲੱਗਿਆ ਛਾਲ ਮਾਰ ਕੇ, ਗਿੱਦੜ ਤਾਂ ਸੂਏ ਦੇ ਵਿੱਚ ਡਿੱਗ ਪਿਆ। ਜਦੋਂ ਸੂਏ ਦੇ ਵਿੱਚ ਗਿੱਦੜ ਡਿੱਗ ਪਿਆ ਤੇ ਉੱਥੇ ਫਿਰਦੇ ਸੀਗੇ ਵੀ ਸ਼ਿਕਾਰੀ, ਤੇ ਉਹਨਾਂ ਨੇ ਨਾ ਉਹਨੂੰ ਕੱਢ ਲਿਆ। ਉਹਨਾਂ ਨੇ ਉਹਨੂੰ ਕੱਢ ਲਿਆ ਤੇ ਜਦੋਂ ਉਹਨਾਂ ਨੇ ਕੱਢ ਲਿਆ ਤੇ ਉਹਨਾਂ ਨੇ ਕੱਢ ਕੇ ਉਹਨੂੰ ਧੁੱਪੇ ਰੱਖਤਾ। ਉਹ ਕਹਿੰਦਾ ਵੀ ਮੈਨੂੰ ਨਾ ਵੀ ਸੁੱਕ ਜਾਣ ਦੇ, ਵੀ ਜਿਹੜਾ ਤੁਸੀਂ ਆਪਦਾ ਕਾਰਜ ਵਿਹਾਰ ਕਰਨਾ ਤੁਸੀਂ ਫੇਰ ਕਰ ਲਿਓ, ਤੇ ਮੈਨੂੰ ਕੇਰਾਂ ਸੁੱਕ ਜਾਣ ਦੇ, ਤੇ ਵੀ ਠੰਡੇ ਪਾਣੀ 'ਚ ਡਿੱਗ ਪਿਆ ਸੀਗਾ ਮੈਂ। ਗਿੱਦੜ ਚਲਾਕ ਸੀਗਾ ਤੇ ਗਿੱਦੜ ਕਹਿੰਦਾ ਯਾਰ ਮੈਂ ਗੇੜੀ ਨਾ ਲਾ ਆਵਾਂ ਇੱਥੋਂ ਤੱਕ। ਗਿੱਦੜ ਕਹਿੰਦਾ ਉਹਨਾਂ ਸ਼ਿਕਾਰੀਆਂ ਨੂੰ, ਕਹਿੰਦਾ ਯਾਰ ਮੈਂ ਗੇੜੀ ਨਾ ਲਾ ਆਵਾਂ ਇੱਕ, ਕਹਿੰਦਾ ਨਾਲੇ ਮੈਂ ਚੰਗੀ ਤਰ੍ਹਾਂ ਸੁੱਕ ਜੂੰਗਾ। ਤੇ ਉਹ ਕਹਿੰਦੇ ਚੱਲ ਕਰ ਲੈ ਵੀ ਸ਼ੌਕ ਪੂਰਾ ਆਪਦਾ ਯਾਰ, ਤੂੰ ਲਾ ਆ ਗੇੜੀ। ਗਿੱਦੜ ਤਾਂ ਤੇ ਜਦੋਂ ਜਿਉਂ ਭੱਜਿਆ ਉੱਥੋਂ, ਗਿੱਦੜ ਤਾਂ ਬਹੁਤ ਬੀਟ ਹੋ ਗਿਆ, ਪੱਤਰੇ ਵਾਹ ਗਿਆ ਗਿੱਦੜ ਤਾਂ। ਗਿੱਦੜ ਜਦੋਂ ਰਸਤੇ ਵਿੱਚ ਭੱਜਿਆ ਜਾਂਦਾ ਤੇ ਰਸਤੇ ਵਿੱਚ ਟੱਕਰ ਗਈ ਗਿੱਦੜ ਨੂੰ ਗੋਹ। ਗੋਹ ਕਹਿੰਦੀ, ਮਾਮਾ ਮਾਮਾ ਕਿੱਥੋਂ ਆਇਆ ਗਾ? ਕਹਿੰਦਾ ਨਾ ਉਹ ਉੱਥੇ ਪ੍ਰੋਗਰਾਮ ਆ ਸੂਏ 'ਤੇ, ਖਾਣ ਪੀਣ ਖੁੱਲ੍ਹਾ ਵੰਡੀ ਜਾਂਦੇ ਕਹਿੰਦਾ, ਤੇ ਤੂੰ ਵੀ ਵਗ ਜਾ, ਤੂੰ ਵੀ ਰੱਜ ਲੇਂਗੀ ਕਹਿੰਦਾ। ਤੇ ਗੋਹ ਨੇ ਆਖਿਆ ਵੀ ਚੱਲ ਸੱਚੀ ਗੱਲ ਹੋਊਗੀ, ਸੱਚੋਂ ਖਾਣ ਪੀਣ ਵੰਡੀ ਜਾਂਦੇ ਹੋਣਗੇ। ਤੇ ਗੋਹ ਵੀ ਉਹਦੇ ਕਹਿਣ ਦੇ ਮੁਤਾਬਕ ਉੱਥੇ ਸੂਏ 'ਤੇ ਆ ਗਈ। ਉਹਨਾਂ ਨੇ ਆਖਿਆ ਵੀ ਗਿੱਦੜ ਤਾਂ ਟੱਪ ਗਿਆ ਤੇ ਲੈ ਵੀ ਆਪਾਂ ਗੋਹ ਨੂੰ ਘੇਰਦੇ। ਉਹਨਾਂ ਨੇ ਗੋਹ ਘੇਰ ਲਈ ਭਾਈ। ਜਦੋਂ ਗੋਹ ਘੇਰ ਲਈ ਉਹਨਾਂ ਨੇ ਤੇ ਗੋਹ ਚਲਾਕ ਸੀਗੀ, ਗੋਹ ਤਾਂ ਭਾਈ ਫਰਮਾਹ 'ਤੇ ਚੜ੍ਹ ਗਈ। ਗੋਹ ਜਦੋਂ ਫਰਮਾਹ 'ਤੇ ਚੜ੍ਹ ਗਈ ਤੇ ਗੋਹ ਫਰਮਾਹ ਦੇ ਜਮਾਂ ਸਿਖਰ ਬਣ ਗਈ। ਜਿਹੜਾ ਕਹਿੰਦੇ ਫਰਮਾਹ ਦਾ ਦਰਖਤ ਹੁੰਦਾ ਗਾ, ਉਹ ਮੜਾਕੂ ਵਾਲਾ ਹੁੰਦਾ ਗਾ, ਤੇ ਉਹਦੀਆਂ ਟਾਹਣੀਆਂ ਹੁੰਦੀਆਂ ਜਿਹੜੀਆਂ ਉਹ ਹੀ ਟੁੱਟ ਜਾਂਦੀਆਂ ਥੋੜ੍ਹੇ ਜਿਹੇ ਨਾਲ, ਮੜਾਕੂ ਜ਼ਿਆਦਾ ਹੁੰਦਾ। ਤੇ ਗੋਹ ਜਮਾਂ ਸਿਖਰ ਚੜ੍ਹ ਗਈ। ਉਹ ਜਦੋਂ ਮਗਰ ਮਗਰ ਆਇਆ ਕਰਨ ਤੇ ਗੋਹ ਇੱਦੂ ਹੋਰ ਪੱਤੇ ਪੱਤੇ ਹੋ ਗਈ ਗੋਹ ਤਾਂ। ਗੋਹ ਕਹਿੰਦੀ ਉਹਨਾਂ ਨੂੰ, ਗੋਹਾ ਚੜ੍ਹੀਆਂ ਫਰਮਾਹੀ, ਉਤਰਨੀਆਂ ਸਰਮਾਹੀ। ਕਹਿੰਦੀ ਤੁਸੀਂ ਨਹੀਂ ਮੈਨੂੰ ਫੜ ਸਕਦੇ। ਗੋਹ ਕਹਿੰਦੀ ਜੇ ਤੁਸੀਂ ਟਹਿਣੀਆਂ 'ਤੇ ਆਓਗੇ ਮੈਂ ਪੱਤੇ ਪੱਤੇ ਹੋ ਜਾਊਂਗੀ। ਤੇ ਗੋਹ ਪੱਤਿਆਂ ਦੇ ਉੱਤੇ ਤੁਰੀ ਫਿਰੀ। ਜਦੋਂ ਪੱਤੇ ਪੱਤੇ ਤੁਰੀ ਫਿਰੀ ਗੋਹ ਤੇ ਉਹ ਮੱਥਾ ਮੁੱਥਾ ਮਾਰ ਕੇ, ਆਪਦਾ ਥੱਕ ਹਾਰ ਕੇ, ਹੰਭ ਕੇ ਤੇ ਕੁਝ ਕੁ ਚਿਰ ਫਰਮਾਹ ਦੇ ਥੱਲੇ ਬੈਠੇ ਰਹੇ, ਵੇਟ ਕਰਦੇ ਰਹੇ। ਜਦੋਂ ਸ਼ਾਮਾਂ ਪੈ ਗਈਆਂ, ਉਹਨਾਂ ਨੇ ਆਖਿਆ ਵੀ ਗੋਹ ਤਾਂ ਹਲੇ ਵੀ ਨਹੀਂ ਥੱਲੇ ਉਤਰੀ, ਤੇ ਉਹ ਆਪਣੇ ਘਰਾਂ ਬਾਰਾਂ ਨੂੰ ਤੁਰ ਗਏ। ਜਦੋਂ ਘਰਾਂ ਬਾਰਾਂ ਤੁਰ ਗਏ ਤੇ ਗੋਹ ਉੱਥੋਂ ਉਤਰ ਕੇ ਆਸੇ ਪਾਸੇ ਦੇਖ ਕੇ ਤੇ ਆਪਦੇ ਟਿਕਾਣੇ ਤੇ ਪਹੁੰਚ ਗਈ। ਤੇ ਕਰਦੇ ਕਰਾਉਂਦੇ ਗਿੱਦੜ ਨੇ ਕੀ ਕਰਿਆ, ਗਿੱਦੜ ਕਹਿੰਦਾ ਵੀ ਹੁਣ ਕਿੱਥੇ ਚੱਲ ਗਏ ਯਾਰ, ਨਾ ਤਾਂ ਆਪਾਂ ਨੂੰ ਉੱਠ ਤੇ ਹੋਣਾ ਗਾ ਮਾਮਾ ਆਪਣਾ, ਤੇ ਵੀ ਉਹ ਕਿੱਥੇ ਵਗ ਗਿਆ, ਵੀ ਬੜਾ ਸਾਡਾ ਦੋਨਾਂ ਦਾ ਵਿਛੋੜਾ ਪੈ ਗਿਆ। ਉਹ ਡਰਦਾ ਮਾਰਾ ਕਿਸੇ ਹੋਰ ਪਾਸੇ ਭੱਜ ਗਿਆ ਤੇ ਗਿੱਦੜ ਕਹਿੰਦਾ ਵੀ ਚੱਲ ਟੋਭੇ ਤੇ ਡੇਰਾ ਲਾਉਣੇ ਆ। ਗਿੱਦੜ ਤਾਂ ਕਰਦੇ ਕਰਾਉਂਦੇ ਤੇ ਟੋਭੇ ਦੇ ਉੱਤੇ ਆ ਗਿਆ। ਜਦੋਂ ਗਿੱਦੜ ਟੋਭੇ ਦੇ ਉੱਤੇ ਆ ਕੇ ਬਹਿ ਗਿਆ, ਗਿੱਦੜ ਨੇ ਕਰਿਆ, ਗਿੱਦੜ ਜਿਹੜਾ ਕੋਈ ਜਾਨਵਰ ਜਾਂ ਪੰਛੀ ਉੱਥੇ ਪਾਣੀ ਪੀਣ ਆਇਆ ਕਰੇ ਕਹਿੰਦੇ, ਤੇ ਗਿੱਦੜ ਨੇ ਡੰਡਾ ਫੜ ਲਿਆ ਹੱਥ ਦੇ ਵਿੱਚ। ਜਿਹੜਾ ਜਾਨਵਰ ਕੋਈ ਪੰਛੀ ਉੱਥੇ ਪਾਣੀ ਪੀਣ ਆਉਂਦਾ ਸੀ, ਗਿੱਦੜ ਕਹਿੰਦਾ ਐਂ ਕਹੋ, ਗੋਹੇ ਦਾ ਗਿੱਦੜ ਦਾ ਚੌਂਤਰਾ, ਸਿਉਨੇ ਨਾਲ ਲਪਾਇਆ, ਕੰਨੀ ਗਿੱਦੜ ਦੇ ਕੋਕਰੂ, ਕੋਈ ਜੰਬੂ ਰਾਜਾ ਆਇਆ। ਜਾਨਵਰ ਇਸ ਤਰ੍ਹਾਂ ਕਹਿ ਦਿਆ ਕਰਨ, ਪੰਛੀ ਵੀ ਇਸ ਤਰ੍ਹਾਂ ਕਹਿ ਦਿਆ ਕਰਨ, ਜਦੋਂ ਆਇਆ ਕਰਨ ਉਹਦੇ ਕੋਲ ਪਾਣੀ ਪੀਣਾ, ਇਸ ਤਰ੍ਹਾਂ ਕਹਿ ਦਿਆ ਕਰਨ ਤੇ ਪਾਣੀ ਪੀ ਲਿਆ ਕਰਨ। ਤੇ ਜਾਂਦੇ ਵੇਲੇ ਗਿੱਦੜ ਕਹਿ, ਜਾਂਦੇ ਵੇਲੇ ਪੰਛੀ ਤੇ ਜਾਨਵਰ ਗਿੱਦੜ ਨੂੰ ਕਹਿ ਦਿਆ ਕਰਨ, ਗੋਹੇ ਦਾ ਗਿੱਦੜ ਦਾ ਚੌਂਤਰਾ, ਗੂਹ ਨਾਲ ਲਪਿਆਇਆ, ਕੰਨੀ ਗਿੱਦੜ ਦੇ ਛਿੱਤਰੇ, ਕੋਈ ਜੰਬੂ ਰਾਜਾ ਆਇਆ। ਉਲਟ ਕਹਿ ਦਿਆ ਕਰਨ, ਜਾਣ ਵੇਲੇ ਉਲਟ ਕਹਿ ਦਿਆ ਕਰਨ, ਆਉਣ ਵੇਲੇ ਸਿੱਧਾ ਕਹਿ ਦਿਆ ਕਰਨ। ਤੇ ਗਿੱਦੜ ਡੰਡਾ ਲੈ ਕੇ ਉਹਨਾਂ ਦੇ ਮਗਰ ਪੈ ਗਿਆ। ਗਿੱਦੜ ਨੇ ਆਖਿਆ, ਯਾਰ ਵੀ ਆਪਾਂ ਟੋਭੇ ਦੇ ਰਾਜੇ ਬਣੇ ਸੀਗੇ, ਵੀ ਪਾਣੀ ਆਪਣੀ ਮਰਜ਼ੀ ਨਾਲ ਪੀਣਾ, ਇਹ ਆਉਣ ਵੇਲੇ ਤਾਂ ਸਹੀ ਕਹਿ ਦਿੰਦੇ ਹੈਗੇ, ਤਿਹਾਏ ਮਰਦੇ, ਤੇ ਜਾਣ ਵੇਲੇ ਉਲਟ ਕਹਿ ਕੇ ਭੱਜ ਜਾਂਦੇ ਹੈਗੇ ਯਾਰ, ਵੀ ਆਪਾਂ ਟਿਕਾਣਾ ਬਦਲ ਗਏ, ਇਹ ਤਾਂ ਆਪਣੀ ਗੱਲ ਹੀ ਨਹੀਂ ਮੰਨਦੇ ਗੇ। ਤੇ ਫਿਰ ਗਿੱਦੜ ਉਹ ਜਗ੍ਹਾ ਨੂੰ ਛੱਡ ਕੇ ਤੇ ਕਿਸੇ ਹੋਰ ਜੰਗਲ ਵੇਲੇ ਦੇ ਵਿੱਚ ਚਲਿਆ ਗਿਆ ਤੇ ਉੱਥੇ ਜਾ ਕੇ ਫਿਰ ਗਿੱਦੜ ਰਹਿਣ ਲੱਗ ਗਿਆ। ਇਹ ਇੰਨੀ ਕੁ ਕਹਾਣੀ ਸੀਗੀ ਜੀ। ਜੇ ਇਹ ਗੱਲਬਾਤ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਜੀ, ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਣਾ ਜੀ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਜੀ। ਧੰਨਵਾਦ ਜੀ, thank you.